ਤੁਸੀਂ ਕਾਫੀ ਉੱਚੀ ਸਟੇਜ ਤੇ ਬੈਠੇ ਹੋ ਇਸ ਸਮੇਂ, ਇੱਕ ਸਾਹਿਤਕਾਰ ਵੀ, ਇੱਕ ਅਧਿਆਪਕ ਵੀ ਤੇ ਇੱਕ ਚੰਗੇ ਇਨਸਾਨ ਵੀ, ਤੇ ਬਾਕੀ ਬ੍ਰਾਹਮਣ ਪਰਿਵਾਰ ਦੇ ਵਿੱਚ ਜਨਮ ਲੈਣ ਕਰਕੇ ਤੁਸੀਂ ਤਾਂ ਵਿਦਿਆ ਦੇ ਮਾਰਤੰਡ ਹੋ, ਤੇ ਪਹਿਲਾਂ ਤੋਂ ਹੀ ਆਪਣੇ ਘਰਾਂ ਦੇ ਵਿੱਚ ਵਿਦਿਆ ਸ਼ਾਸਤਰ ਇਹ ਵੱਡੀ ਗਿਣਤੀ ਦੇ ਵਿੱਚ ਪਾਏ ਜਾਂਦੇ ਨੇ। ਹਰ ਮਨੁੱਖ ਦੇ ਜੀਵਨ ਪਿੱਛੇ ਕਿਸੇ ਵਿਸ਼ੇਸ਼ ਵਿਅਕਤੀ ਦਾ ਯੋਗਦਾਨ ਹੋਇਆ ਕਰਦਾ ਹੈ, ਉਹਦੀ ਤਰੱਕੀ ਪਿੱਛੇ, ਉਹਦੀ ਉੱਨਤੀ ਪਿੱਛੇ, ਉਹਦੇ ਚੰਗਾ ਕਵੀ ਬਣਨ ਪਿੱਛੇ ਜਾਂ ਚੰਗਾ ਸਾਹਿਤਕਾਰ ਬਣਨ ਪਿੱਛੇ ਜਾਂ ਚੰਗਾ ਅਧਿਆਪਕ ਬਣਨ ਪਿੱਛੇ, ਈਵਨ ਚੰਗਾ ਮਨੁੱਖ ਬਣਨ ਪਿੱਛੇ ਵੀ। ਸੋ ਮੈਂ ਤੁਹਾਨੂੰ ਪੁੱਛ ਰਿਹਾ ਸਾਂ ਕਿ ਕੋਈ ਐਸਾ ਵਿਅਕਤੀ ਵਿਸ਼ੇਸ਼ ਜਿਹੜਾ ਤੁਹਾਡੇ ਜੀਵਨ ਦੇ ਵਿੱਚ ਆਇਆ ਹੋਵੇ ਤੇ ਤੁਹਾਨੂੰ ਧਰੂ ਤਾਰੇ ਵਾਂਗੂ ਚਮਕਾ ਦਿੱਤਾ, ਉਹਦੇ ਬਾਰੇ ਦੋ ਸ਼ਬਦ।
ਦੇਖੋ ਪਰਮਜੀਤ ਜੀ, ਮੇਰੀ ਲਾਈਫ 'ਚ ਬਹੁਤ ਇਨਸਾਨ ਨੇ, ਠੀਕ ਹੈ ਨਾ। ਮੈਂ ਤੁਹਾਨੂੰ ਜ਼ਿਕਰ ਕਰਨਾ ਚਾਹੁੰਦਾ ਵੀ ਕਹਿਣ ਦਾ ਮਤਲਬ ਮੇਰੇ ਦਾਦਾ ਮਰਹੂਮ ਪੰਡਤ ਬਾਸਦੇਵ ਸ਼ਰਮਾ ਜੀ, ਠੀਕ ਹੈ ਨਾ, ਵੀ ਉਹ ਸੰਸਕ੍ਰਿਤ ਦੇ ਬਹੁਤ ਮਾਹਰ ਸਨ, ਠੀਕ ਹੈ ਨਾ। ਵੀ ਕਹਿਣ ਦਾ ਮਤਲਬ ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ। ਉਹ ਵੀ ਕਵੀਸ਼ਰੀ ਕਰਦੇ ਹੁੰਦੇ ਸੀ, ਠੀਕ ਹੈ ਨਾ, ਤੇ ਉਹ ਵੀ ਮੈਨੂੰ ਪ੍ਰੇਰਿਤ ਕਰਦੇ ਹੁੰਦੇ ਸੀ ਉਦੋਂ, ਜਦੋਂ ਮੈਂ 98 99 ਦੀ ਗੱਲ ਹੈ, ਜਦੋਂ ਮੈਂ ਲਿਖਦਾ ਹੁੰਦਾ ਸੀ, ਠੀਕ ਹੈ ਨਾ।
ਜੀ।
ਉਸ ਤੋਂ ਬਾਅਦ ਰੂਹਾਂ ਤੇ ਜੂਹਾਂ ਨੂੰ ਬਹੁਤ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਮੈਨੂੰ ਅੰਦਰੂਨੀ ਤੇ ਬਾਹਰੀ ਤੌਰ ਤੇ ਬਹੁਤ ਜ਼ਿਆਦਾ ਹੌਸਲਾ ਦਿੱਤਾ, ਠੀਕ ਹੈ ਨਾ।
ਜੀ।
ਤੇ ਬਾਕੀ ਕਹਿਣ ਦਾ ਮਤਲਬ ਜਿੱਥੇ ਤੱਕ ਮੇਰੀ ਫੈਮਿਲੀ ਦਾ ਮਤਲਬ ਸੰਬੰਧ ਹੈ, ਠੀਕ ਹੈ ਨਾ, ਵੀ ਮੈਂ ਫਰੈਂਕਲੀ ਕਹੂੰਗਾ ਵੀ ਜਦ ਕਹਿਣ ਦਾ ਮਤਲਬ ਕਹਿਣ ਦਾ ਵੀ ਇੱਕ ਦਿਨ 'ਚ ਤਾਂ ਬੰਦੇ ਨੂੰ ਕਿਸੇ ਨੂੰ ਪ੍ਰਸਿੱਧੀ ਮਿਲਦੀ ਨਹੀਂ, ਠੀਕ ਹੈ ਨਾ।
ਜੀ ਜੀ।
ਜਦ ਅਖਬਾਰ ਦੇ ਵਿੱਚ ਆਰਟੀਕਲ ਆ ਜਾਂਦਾ ਹੈ ਜਾਂ ਕੋਈ Song ਆ ਜਾਂਦਾ ਹੈ ਜਾਂ ਲੋਕਾਂ ਵੱਲੋਂ ਵਧੀਆ ਰਿਸਪੌਂਸ ਮਿਲਦਾ ਹੈ, ਵੀ ਉਦੋਂ ਥੋੜ੍ਹਾ ਜਿਹਾ ਕਹਿ ਦਿੰਦੇ ਨੇ ਵੀ ਠੀਕ ਹੈ, you are doing very well, ਵਧੀਆ ਕਰ ਰਹੇ ਹੋ, ਠੀਕ ਹੈ ਨਾ। ਵੀ ਕਹਿਣ ਦਾ ਮਤਲਬ ਜਦ ਵੀ ਕਈ ਵਾਰੀ ਰਾਤ ਨੂੰ ਲਿਖਦੇ ਰਹਿੰਦੇ ਹਾਂ ਤੇ ਮਿਸਿਜ ਵੱਲੋਂ ਐਂ ਆਉਂਦਾ ਵੀ ਤੁਸੀਂ ਉਹੀ ਮਤਲਬ ਲਿਖਦੇ ਰਹਿੰਦੇ ਆ।
ਹੂੰ।
ਤੇ ਜਿਵੇਂ ਮੈਂ ਤੁਹਾਡੇ ਕੋਲ ਇੱਕ ਜ਼ਿਕਰ ਕਰ ਰਿਹਾ, ਜਿਵੇਂ ਮੇਰਾ ਗੀਤ ਆਇਆ ਸੀ ਸੁਪਨਿਆਂ ਦਾ ਮਹਿਲ ਉਹ ਮੈਂ ਕਹਿਣ ਦਾ ਮਤਲਬ ਜਿਵੇਂ ਕਹਿੰਦੇ ਹੁੰਦੇ ਕਵੀ ਦੀ ਦੁਨੀਆ ਅਲੱਗ ਦੁਨੀਆ ਹੁੰਦੀ ਹੈ।
ਜੀ। ਜੀ।
ਮੈਂ ਰਾਤ ਨੂੰ ਗੀਤ ਲਿਖ ਰਿਹਾ ਸੀ ਤੇ ਉਹਦੇ ਵਿੱਚ ਉੱਠ ਕੇ 11-12 ਦਾ ਟਾਈਮ ਸੀਗਾ, ਬਸ ਆ ਜਿਹੜਾ ਅੰਤਰਾ ਤੁਹਾਨੂੰ ਦੱਸਿਆ ਸੀ, ਤੁਰ ਜਾਣਾ ਉੱਥੇ ਜਿੱਥੋਂ ਆਵੇ ਨਾ ਕੋਈ ਜਾ ਕੇ, ਰਾਗ ਸਿਵੇ ਦੀ ਫਰੋਲ ਮੈਨੂੰ ਭਾਲੇਂਗੀ ਤੂੰ ਆ ਕੇ, ਨਾ ਜਾਵਾਂਗੇ ਭੁੱਲ ਤੈਨੂੰ ਕਬਰਾਂ 'ਚ ਜਾ ਕੇ, ਦਰਦਾਂ ਨੂੰ ਜ਼ਿੰਦਗੀ ਦੇ ਪੱਲੇ ਪਾ ਲਿਆ।
ਅੱਛਾ ਜੀ। ਹੂੰ।
ਮੈਂ ਰਾਤ ਨੂੰ ਉਹ ਕੀਤਾ ਸੀਗਾ ਤੇ ਆ ਕੇ ਕਹਿੰਦੇ ਵੀ ਤੁਸੀਂ ਵੀ ਲਿਖਦੇ ਰਹਿੰਦੇ ਹੋ ਐਂ, ਕਾਫੀ ਮਤਲਬ ਐਂ ਆ ਉਹਨਾਂ 'ਚ ਅਪਣੱਤ ਸੀ, ਮਤਲਬ ਆਪਣਾਪਣ ਸੀ, ਐਂ ਸੀ। ਉਸ ਤੋਂ ਬਾਅਦ ਮਤਲਬ ਹੋਰ ਮੇਰੀ ਜ਼ਿੰਦਗੀ ਦੇ ਵਿੱਚ ਜਿਹੜੇ ਮੇਰਾ ਯਾਨੀ ਕਿ ਮੈਨੂੰ ਹੌਸਲਾ ਦੇਣ ਵਾਲੇ ਨੇ, ਯਾਨੀ ਕਿ ਟਾਈਮ ਟੂ ਟਾਈਮ ਮੈਨੂੰ ਗਾਈਡ ਕਰਦੇ ਹੈ, ਤੁਸੀਂ ਹੋ ਜਿਵੇਂ ਮੇਰੇ ਦੋਸਤ ਮਤਲਬ ਕਮਲਦੀਪ ਜੀ, ਰਿਟਾਇਰਡ ਪ੍ਰਿੰਸੀਪਲ, ਤੇ ਜਿਹੜੇ ਸਟੂਡੀਓ 'ਚ ਮੈਂ ਬੈਠਾ ਅੱਜ ਕੱਲ੍ਹ, ਹਾਲਾਂਕਿ ਮੇਰਾ ਮੇਲ ਇਹਨਾਂ ਨਾਲ 2 ਸਾਲ ਹੀ ਹੋਇਆ, ਕਿਉਂਕਿ ਮੈਂ ਫਰੈਂਕਲੀ ਬੋਲੂੰਗਾ, ਠੀਕ ਹੈ ਨਾ। ਤੇ ਕਹਿਣ ਦਾ ਮਤਲਬ ਇਹ ਮੈਨੂੰ ਟਾਈਮ ਟੂ ਟਾਈਮ ਤੇ ਇਹਨਾਂ ਦਾ ਬੜੱਪਨ ਲਾ ਲਓ, ਮੇਰੀ ਰਿਸਪੈਕਟ ਵੀ ਕਰਦੇ ਹੈ ਵੀ ਜਿਹੜੇ ਆਪਾਂ ਸਟੂਡੀਓ ਦੇ ਵਿੱਚ ਬੈਠੇ ਆ ਬਿੱਲਾ ਬਰੋਜ ਐਂਡ ਕਰਮਤੇਜ, ਠੀਕ ਹੈ ਨਾ, ਵੀ ਇਹ ਵੀ ਮੈਨੂੰ ਟਾਈਮ ਟੂ ਟਾਈਮ ਗਾਈਡ ਕਰਦੇ ਆ ਵੀ ਸਰ ਤੁਹਾਨੂੰ ਐਂ ਕਰਨਾ ਚਾਹੀਦਾ ਹੈ, ਠੀਕ ਹੈ ਨਾ। ਯਾਨੀ ਕਿ ਪ੍ਰੀ ਸਟੂਡੀਓ ਦੇ ਮਾਲਕ ਯਾਨੀ ਕਿ ਕੁਲਦੀਪ ਜੀ ਤੇ ਬਸਾਵਾ ਜੀ, ਠੀਕ ਹੈ ਨਾ। ਤੇ ਹੋਰ ਜਿੱਥੇ ਮੈਂ ਸੰਸਥਾ 'ਚ ਕੰਮ ਕਰ ਰਿਹਾ, ਸੰਤ ਚਰਨਪੁਰੀ ਜੀ, ਉਹਨਾਂ ਦਾ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਮੈਂ ਆਪਣੀ ਪੁਸਤਕ ਸੁਪਨਿਆਂ ਦਾ ਮਹਿਲ ਮਤਲਬ ਪ੍ਰਕਾਸ਼ ਕੀਤੀ ਸੀ, ਉਹਨਾਂ ਦੇ ਆਸ਼ੀਰਵਾਦ ਸਦਕਾ ਹੀ। ਉਹਨਾਂ ਦਾ ਮੈਂ ਅਹਿਸਾਨ ਤਾਂ ਨਹੀਂ ਮੰਨੂਗਾ, ਆਸ਼ੀਰਵਾਦ ਕਹੂੰਗਾ, ਠੀਕ ਹੈ ਨਾ। ਅਹਿਸਾਨ ਤਾਂ ਯਾਨੀ ਕਿ ਸ਼ਬਦ ਕਿਵੇਂ ਜਿਹਾ ਲੱਗਦਾ ਹੈ, ਆਸ਼ੀਰਵਾਦ ਸਦਕਾ ਹੀ ਮੈਂ ਮਤਲਬ ਨੇਪਰੇ ਚਾੜ੍ਹ ਸਕਿਆ ਸੀ। ਅਤੇ ਜ਼ਿੰਦਗੀ ਦੇ ਵਿੱਚ ਹੋਰ ਵੀ ਮੇਰੀਆਂ ਮਤਲਬ ਮੇਰੀ ਰੂਹ ਅਤੇ ਜੂਹ ਦੇ ਜਿਹੜੇ ਪ੍ਰੇਮੀ ਨੇ, ਉਹ ਮੈਨੂੰ ਬਹੁਤ ਜ਼ਿਆਦਾ ਮਤਲਬ ਮੇਰਾ ਪੂਰਾ ਸਾਥ ਦੇ ਰਹੇ ਨੇ ਅਤੇ ਮੈਨੂੰ ਹੌਸਲਾ ਦੇ ਰਹੇ ਨੇ। ਬਾਕੀ ਜ਼ਿੰਦਗੀ ਦਾ ਸਫ਼ਰ ਚੱਲ ਰਿਹਾ ਹੈ, ਯਾਨੀ ਕਿ ਮੁਕਾਮ ਮਿਲਿਆ, ਮੰਜ਼ਿਲ ਹਜੇ ਬਹੁਤ ਦੂਰ ਹੈ ਅਤੇ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਵੀ ਮੰਜ਼ਿਲ ਵੀ ਬਹੁਤ ਜਲਦੀ ਆਪਾਂ ਨੂੰ ਹਾਸਲ ਹੋ ਜੇ। ਬਸ ਆਪਾਂ ਮਿਹਨਤ ਕਰੀ ਜਾਂਦੇ ਹਾਂ। ਹਾਂਜੀ।
ਬਹੁਤ ਧੰਨਵਾਦ। ਸਮਾਂ ਬਹੁਤ ਬਲਵਾਨ ਹੈ।